ਪੰਜਾਬ ਦੀ ਸਿਆਸਤ ਦੇ ਵਿੱਚ ਹਲਚਲ ਮਚੀ ਹੋਈ ਹੈ ਜੀ ਹਾਂ ਦੱਸਿਆ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਇੱਕ ਮੰਤਰੀ ਦੀ ਇੱਕ ਕਥਿਤ ਅਸ਼ਲੀਲ ਵੀਡੀਓ ਸਾਮਣੇ ਆ ਗਈ ਹੈ ਜੀਆਂ ਇਹ ਦਾਵਾ ਕੀਤਾ ਜਾ ਰਿਹਾ ਹੈ ਕਿ ਮੰਤਰੀ ਦੀ ਅਸ਼ਲੀਲ ਵੀਡੀਓ ਸਾਹਮਣੇ ਆਈ ਹੈ ਦੱਸਦੇ ਕਿ ਇਸ ਉੱਪਰ ਹੁਣ ਸਿਆਸਤ ਪੱਖ ਦੀ ਹੀ ਜਾ ਰਹੀ ਹੈ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਮੰਤਰੀ ਦੀ ਕਥਿਤ ਵੀਡੀਓ ਵਾਇਰਲ ਹੋਣ ਦੇ ਦਾਅਵੇ ਕੀਤੇ ਜਾ ਰਹੇ ਨੇ ਜਿਸ ਨੂੰ ਲੈ ਕੇ ਵਿਰੋਧੀ ਧਿਰ ਵੱਲੋਂ ਮੰਤਰੀ ਖਿਲਾਫ ਕਾਰਵਾਈ ਦੀ ਮੰਗ ਵੀ ਕੀਤੀ ਜਾ ਰਹੀ ਹੈ ਵਨ ਇੰਡੀਆ ਪੰਜਾਬੀ ਇਸ ਵੀਡੀਓ ਬਾਰੇ ਕੋਈ ਪੁਸ਼ਟੀ ਨਹੀਂ ਕਰਦਾ ਤੁਹਾਨੂੰ ਦੱਸ ਜੀਏ ਕਿ ਇਸ ਮੌਕੇ ਇਸ ਮਾਮਲੇ 'ਚ ਮੁੱਖ ਮੰਤਰੀ ਭਗਵੰਤ ਮਾਨ ਦੀ ਚੁੱਪੀ ਨੂੰ ਲੈ ਕੇ ਵਿਕਰਮ ਸਿੰਘ ਮcjਠਿਆ ਨੇ ਸਵਾਲ ਖੜੇ ਕੀਤੇ ਨੇ ਵਿਕਰਮ ਸਿੰਘ ਮcj ਖਿਆਨੇ ਟਵੀਟ ਕਰਦਿਆ ਕਿਹਾ ਕਿ ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਲੀਡਰਾਂ ਲਾਲ ਚੰਦ ਕਟਾਰੂ ਚੱਕ ਵਰਗਿਆਂ ਦੀਆਂ ਅਸ਼ਲੀਲ ਵੀਡੀਓ ਸਾਹਮਣੇ ਆ ਚੁੱਕੀਆਂ ਨੇ ਮੈਨੂੰ ਹੁਣ ਜਾਣਕਾਰੀ ਮਿਲੀ ਹੈ ਕਿ ਹੁਣ ਆਮ ਆਦਮੀ ਪਾਰਟੀ ਦੇ ਮੰਤਰੀ ਬਲਕਾਰ ਸਿੰਘ ਦੀ ਵੀਡੀਓ ਸਾਹਮਣੇ ਆਈ ਹੈ ਪਰ ਮੁੱਖ ਮੰਤਰੀ ਬਲਕਾਰ ਸਿੰਘ ਨੂੰ ਬਚਾਉਣਾ ਚਾਹੁੰਦੇ ਨੇ ਕਿਉਂਕਿ ਬਲਕਾਰ ਸਿੰਘ ਲੋਕਲ ਬਾਡੀਜ਼ ਦਾ ਮਨਿਸਟਰ ਹੈ ਅਤੇ ਸਰਕਾਰ ਨੂੰ ਚੰਗਾ ਪੈਸਾ ਕਮਾ ਕੇ ਦੇ ਰਿਹਾ ਜਿਸ ਕਰਕੇ ਇਹਦੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਵਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਕਿ ਇਸ ਧਰਤੀ ਤੇ ਗੈਰ ਇਖਲਾਮੀ ਕੰਮ ਕਰਨ ਵਾਲੇ ਜਨਤਾ ਦੇ ਨੁਮਾਇੰਦੇ ਹੋ ਸਕਦੇ ਨੇ। ਉਹਨਾਂ ਅਗੇ ਕਿਹਾ ਕਿ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਇਹਨਾਂ ਸਾਰੇ ਸਬੂਤਾਂ ਦੇ ਬਾਵਜੂਦ ਕਿਸੇ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ ਉਹ ਸੂਬੇ ਦੇ ਮੁੱਖ ਮੰਤਰੀ ਨੇ ਪੰਜਾਬ ਦੀਆਂ ਧੀਆ ਪੈਣਾ ਦੀ ਇੱਜ਼ਤਾਂ ਦੀ ਰਾਖੀ ਉਹਨਾਂ ਦਾ ਫਰਜ਼ ਨਹੀਂ ਜੀ ਹਾਂ ਇਹ ਸਭ ਕੁਝ ਵਿਕਰਮ ਸਿੰਘ ਮਜੀਠੀਆ ਨੇ ਟਵੀਟ ਕਰਦੇ ਆ ਵੀਡੀਓ ਸਾਂਝੀ ਕਰਦੇ ਆ ਲਿਖਿਆ ਉਹਨਾਂ ਨੇ ਬਹੁਤ ਕੁਝ ਕਿਹਾ ਕਿ ਕੁਝ ਕਹ ਆਓ ਸੁਣਦੇ ਆ ਸੱਚੀ ਗੱਲ ਜੀ ਸਾਰਿਆਂ ਨੂੰ ਮੈਨੂੰ ਹੁਣੇ ਜੋ ਪਤਾ ਲੱਗ ਰਿਹਾ ਹੈ ਕਿ ਇੱਕ ਮਨਿਸਟਰ ਦੀ ਮਲਕਾਰ ਸਿੰਘ ਦੀ ਇੱਕ ਹੋਰ ਵੀਡੀਓ ਕਹਿੰਦੇ ਕੋਈ ਅਚਲੇਲ ਵੀਡੀਓ ਦੀ ਸਾਹਮਣੇ ਆਈ ਹੈ ਉਸ ਸਮਾਂ ਪਹਿਲਾਂ ਮੈਂ ਵੀ ਗਵਰਨਰ ਸਾਹਿਬ ਨੂੰ ਇੱਕ ਵੀਡੀਓ ਦੇ ਕੇ ਆਇਆ ਥਾ ਔਰ ਇਹ ਵੀਡੀਓ ਇਸ ਲਈ ਵੀ ਦੇ ਕੇ ਆਇਆ ਸੀਗਾ ਕਿਉਂਕਿ ਪਬਲਿਕ ਆਫਿਸ 'ਚ ਬੈਠੇ ਜੇ ਮਿਨਿਸਟਰ ਸਾਹਿਬਾਨ ਜਿਨ੍ਹਾਂ ਨੇ ਲੋਕਾਂ ਦੇ ਕੰਮ ਕਰਨੇ ਹੁੰਦੇ ਆ ਪਬਲਿਕ ਟੀਲਿੰਗ 'ਚ ਬੈਠਣਾ ਹੁੰਦਾ ਜਿਨ੍ਹਾਂ ਕੋਲ ਪੰਜਾਬ ਦੀਆਂ ਧੀਆਂ ਪੈਣਾ ਹੋਰ ਲੋਕ ਕੰਮ ਕਰਾਉਣ ਆਉਂਦੇ ਨੇ ਤੇ ਜੇ ਉਹਨਾਂ ਦੀਆਂ ਇਹ ਜੀਆਂ ਅਚਲੀਲ ਹਰਕਤਾਂ ਹੋਣਗੀਆਂ ਜੇ ਉਹਨਾਂ ਦੇ ਕਾਰਨਾਮੇ ਮਾੜੇ ਹੋਣਗੇ ਤੇ ਉਹ ਦੇ ਡੋਨਟ ਹੈਵ ਰਿਸਪੈਕਟ ਫॉर ਔਮਨ ਉਹ ਧੀਆਂ ਪੈਣਾ ਦਾ ਸਤਕਾਰ ਨਹੀਂ ਕਰ ਸਕਦੇ ਔਰ ਮਾੜੀ ਸੋਚ ਔਰ ਮਾੜੀ ਅੱਖ ਰੱਖਦੇ ਨੇ ਮੇਰਾ ਇਹ ਮੰਨਣਾ ਸੀਗਾ ਕਿ ਇਹ ਜੇ ਲੋਕ ਨੌਕ ਡੈਪਿਨਟ ਚ ਹੋਣੇ ਚਾਹੀਦੇ ਔਰ ਨਾ ਹੀ ਇਹ ਜੇ ਲੋਕ ਸਰਕਾਰਾਂ ਚ ਹੋਣੇ ਚਾਹੀਦੇ ਫਾਰਮਰ ਪ੍ਰਾਈਮ ਮਿਨਿਸਟਰ ਦੇਵੇ ਗੋਡੇ ਦੇ ਮੁੰਡੇ ਦਾ ਵੀ ਬੜਾ ਰੋਲਾ ਪਿਆ ਉਹਦੇ ਤੇ ਕੇਸ ਰਜਿਸਟਰ ਹੋਇਆ ਉਹ ਬਾਹਰ ਪੱਜ ਗਿਆ ਮਗਰ ਬਦਲਾਅ ਦੀ ਸਰਕਾਰ ਦੇ ਹਾਲਾਤ ਵੇਖੋ ਕਿ ਹਲੇ ਵੀ ਉਹਨੂੰ ਫੁੱਲ ਪ੍ਰੋਟੈਕਸ਼ਨ ਭਗਵੰਤ ਮਾਨ ਦੇ ਰਿਹਾ ਔਰ ਉਹਦਾ ਕਾਰਨ ਸਿਰਫ ਇਹ ਲੋਕੋ ਪੰਜਾਬ ਦੇ ਨੂੰ ਮੈਂ ਦੱਸਣਾ ਚਾਹੁੰਨਾ ਕਿਉਂਕਿ ਇਹ ਮਨਿਸਟਰ ਆਮ ਆਦਮੀ ਪਾਰਟੀ ਨੂੰ ਬੜੇ ਵੱਡੇ ਪੱਧਰ ਤੇ ਲੋਕਲ ਬਾਡੀਜ਼ ਮਹਿਕਮਾ ਤੇ ਹੋਰਾਂ ਤੋਂ ਫੰਡਿੰਗ ਕਰਦਾ ਹੈ ਇਹ ਇਹਨਾਂ ਦਾ ਪੈਸੇ ਬਣਾਉਣ ਦਾ ਇੱਕ ਸਾਧਨ ਬਣਿਆ ਇਹਨਾਂ ਨੂੰ ਇਹ ਆ ਕਿ ਸਾਡੇ ਪੈਸੇ ਆਉਂਦੇ ਰਹਿਣ ਅਸੀਂ ਠੱਗੀ ਠੋਰੀਆਂ ਮਾਰਦੇ ਰਹੀਏ ਕੋਈ ਨਾ ਜੇ ਇਹ ਜਾ ਕੋਈ ਕੰਮ ਕਰੀ ਜਾਂਦਾ ਤੇ ਕਰੀ ਜਾਂਦੇ ਉਹ ਸਾਨੂੰ ਕੋਈ ਫਰਕ ਨਹੀਂ ਨਗਰ ਕੀ ਪੰਜਾਬ ਦੇ ਲੋਕ ਇਸ ਗੱਲ ਨੂੰ ਟੋਲਰੇਟ ਕਰਨਗੇ ਔਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ when the chief minister ਦਾ ਆਪ ਦਾ ਕੈਰੈਕਟਰ ਢਿੱਲਾ ਹੋਵੇ ਕੈਰੈਕਟਰਲੈਸ ਬੰਦਾ ਹੋਵੇ ਉਸ ਤੋਂ ਆਸ ਰੱਖਣੀ ਕਿ ਉਹ ਦੂਜੇ ਕੈਰੈਕਟਰਲੈਸ ਬੰਦੇ ਦੇ ਖਿਲਾਫ ਐਕਸ਼ਨ ਲੈ ਲੂਗਾ ਆਈ ਥਿੰਕ ਅਸੀਂ ਪੰਜਾਬੀਆਂ ਪੰਜਾਬੀਆਂ ਨੂੰ ਭੁਲੇਖਾ ਘਟਾਰੂ ਚੱਕ ਦੀ ਵੀਡੀਓ ਪਹਿਲਾਂ ਆਈ ਇੱਕ ਕੰਪਲੇਨੈਂਟ ਸਾਹਮਣੇ ਆਇਆ ਉਸ ਕੰਪਲੇਨੈਂਟ ਦਾ ਅ ਸ਼ਿਕਾਇਤ ਉਹਨੇ ਕੀਤੀ ਮਗਰ ਜਿਹੜੀ ਐਸਆਈਟੀ ਬਣੀ ਉਹ ਉਹਨਾਂ ਚੇਤੇ ਅbschara ਦੀ ਬਣੀ ਭਗਵੰਤਮਾਨ ਦੇ ਜਿਹੜੇ ਉਹਨਾਂ ਦੀਆਂ ਆਈਜ਼ ਐਂਡ ਈਅਰਜ਼ ਨੇ ਔਰ ਅਖੀਰ ਚ ਉਹ ਕੰਪਲੇਨੈਂਟ ਨੂੰ ਹੀ ਦਬਾਤਾ ਉਹਨਾਂ ਨੇ ਮਗਰ ਫੈਕਟ ਆਫ ਦਾ ਮੈਟਰ ਇਜ਼ ਕਿ ਕਿਸੇ ਨੂੰ ਨੌਕਰੀ ਦਾ ਝਾਸਾ ਦੇ ਕੇ ਇਹ ਦੋਏ ਕੇਸਾਂ ਚ ਕਹਿੰਦੇ ਨੌਕਰੀ ਦਾ ਝਾਸਾ ਫੇਵਰ ਫੇਵਰੇਟਿਜ਼ਮ ਦੇ ਕੇ ਇਹ ਜੀ ਹਰਕਤਾਂ ਹੋ ਰਹੀਆਂ ਨੇ ਉਸ ਨੌਜਵਾਨ ਇੱਕ ਦਲਿਤ ਭਰਾ ਇੱਕ ਨੌਜਵਾਨ ਜਿਹੜਾ ਨੌਕਰੀ ਨੂੰ ਤਰਸਦਾ ਸੀ ਉਸ ਕੇਸ 'ਚ ਵੀ ਕੇਸ਼ਵ ਨੂੰ ਇਨਸਾਫ ਨਹੀਂ ਮਿਲਿਆ ਔਰ ਕਟਾਰੂ ਚੱਕ ਅੱਜ ਵੀ ਔਰ ਬਲਕਾਰ ਸਿੰਘ ਅੱਜ ਵੀ ਸਰਕਾਰਾਂ 'ਚ ਬੈ ਕੇ ਆਪਦੀ ਪੋਜੀਸ਼ਨ ਮਿਸਯੂਜ਼ ਕਰ ਰਹੀ ਆ ਔਰ ਲੋਕਾਂ ਦਾ ਸਾਡੇ ਪੰਜਾਬ ਦੇ ਧੀਆ ਪਣਾ ਦਾ ਮੁੰਡਿਆਂ ਦਾ ਵੱਡੇ ਪੱਦਰ ਤੇ ਸ਼ੋਸ਼ਣ ਕਰ ਰਹੀ ਆ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਜੀ ਪੰਜਾਬੀਆਂ ਨੂੰ ਕੀ ਭਾਈ ਜਾਗੋ ਇਹ ਡੋਨਟ ਸਲੀਪ ਓਵਰ ਇਟ ਸੌਂਡ ਦਾ ਕੰਮ ਨਹੀਂ ਹੈ ਬਦਲਾਪ ਦੇ ਨੋਤੇ ਠੱਗੀ ਵੱਜ ਗਈ ਮਗਰ ਦੇਸ਼ ਦੇ ਲੋਕ ਜਾ ਕੇ ਇਹ ਹਿਮਾਚਲ ਗਏ 1 ਫੀਸਦੀ ਵੋਟ ਪਈ ਇਹ ਰਾਜਸਥਾਨ ਗਏ ਹੋਰ ਸੂਬਿਆਂ ਚ ਗਏ ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਕਿਸੇ ਨੇ ਵੋਟ ਨਹੀਂ ਦਿੱਤੀ ਤੁਹਾਡੇ ਜਿਹਦੇ ਜਿਹਦੇ ਨਾਲ ਮਰਜੀ ਮਖਰੇਵੇ ਹੋਣਗੇ ਗੁੱਸੇ ਗਲੇ ਹੋਣਗੇ ਮਗਰ ਪੰਜਾਬ ਦੀ ਧਰਤੀ ਦਾ ਇਹ ਸ਼ਹੀਦਾਂ ਦੀ ਧਰਤੀ ਦਾ ਇਹ ਗੌਰਵਮਈ ਇਤਿਹਾਸ ਪੰਜਾਬੀਆਂ ਦਾ ਹੈ ਔਰ ਮੈਂ ਆਸ ਉਮੀਦ ਕਰਦਾ ਕਿ ਜੇ ਸਰਕਾਰਾਂ ਫੇਲ ਹੋ ਰਹੀਆਂ ਨੇ ਕਾਰਵਾਈ ਕਰਨ 'ਚ ਤੁਸੀਂ ਸਾਰੇ ਇਕੱਠੇ ਹੋ ਕੇ ਸਰਕਾਰ ਦੇ ਭਗਵੰਤ ਮਾਨ ਦੇ ਨਿੱਕੂ ਕੇਂਦਰੀਵਾਲ ਦੇ ਘਰ 'ਚ ਗੂਠ ਦੇ ਕੇ ਇਹਨਾਂ ਦੇ ਖਿਲਾਫ ਕਾਰਵਾਈ ਹੋਊਗੀ ਔਰ ਇਹਨਾਂ ਦੇ ਖਿਲਾਫ ਪਰਚਾ ਦਰਜ ਹੋਊਗਾ ਕਿਉਂਕਿ ਕਾਨੂੰਨ ਹਰੇਕ ਨੂੰ ਇੱਕ ਨੋ ਵਨ ਇਜ਼ ਅਬਵ ਲੋਕ ਕਾਨੂੰਨ ਤੋਟਤੋ ਕੋਈ ਨਹੀਂ ਇਸ ਆਸ ਤੇ ਇਸ ਉਮੀਦ ਨਾਲ ਮੈਂ ਗੱਡੀ 'ਚ ਜਾਂਦਾ ਲਾਈਵ ਹੋਇਆ ਆਂ ਆਸ ਕਰੂੰਗਾ ਉਮੀਦ ਕਰੂੰਗਾ ਕਿ ਤੁਸੀਂ ਸਾਰੇ ਤਗੜੇ ਹੋ ਕੇ ਇਹਨਾਂ ਦਾ ਘਰਾਓ ਕਰਕੇ ਇਹ ਜੇ ਲੋਕਾਂ ਨੂੰ ਘਰ ਵੀ ਬਿਟਾਵਾਂਗੇ ਤੇ ਜੇਲ੍ਹ ਵੀ ਭੇਜਾਂਗੇ ਜੋ ਪਤਾ ਲੱਗ ਰਿਹਾ ਹੈ ਕਿ ਇੱਕ ਮਨਿਸਟਰ ਦੀ ਹਲਕਾਰ ਸਿੰਘ ਦੀ ਇੱਕ ਹੋਰ ਵੀਡੀਓ ਕਹਿੰਦੇ ਕੋਈ ਅਸ਼ਲੀਲ ਵੀਡੀਓ ਦੀ ਸਾਹਮਣੇ ਆਈ ਹੈ ਉਸ ਸਮੇਂ ਪਹਿਲਾਂ ਮੈਂ ਵੀ ਗਵਰਨਰ ਸਾਹਿਬ ਨੂੰ ਇੱਕ ਵੀਡੀਓ ਦੇ ਕੇ ਆਇਆ ਸੀ ਔਰ ਇਹ ਵੀਡੀਓ ਇਸ ਲਈ ਵੀ ਦੇ ਕੇ ਆਇਆ ਸੀ ਕਿਉਂਕਿ ਪਬਲਿਕ ਆਫਿਸ 'ਚ ਬੈਠੇ ਜੇ ਮਿਨਿਸਟਰ ਸਾਹਿਬਾਨ ਜਿਨ੍ਹਾਂ ਨੇ ਲੋਕਾਂ ਦੇ ਕੰਮ ਕਰਨੇ ਹੁੰਦੇ ਆ ਪਬਲਿਕ ਟੀਲਿੰਗ 'ਚ ਬੈਠਣਾ ਹੁੰਦਾ ਜਿਨ੍ਹਾਂ ਕੋਲ ਪੰਜਾਬ ਦੀਆਂ ਧੀਆਂ ਪੈਣਾ ਹੋਰ ਲੋਕ ਕੰਮ ਕਰਾਉਣ ਆਉਂਦੇ ਨੇ ਤੇ ਜੇ ਉਹਨਾਂ ਦੀਆਂ ਇਹ ਜੀਆਂ ਅਜਲੀਲ ਹਰਕਤਾਂ ਹੋਣ ਗਿਆ ਜੇ ਉਹਨਾਂ ਦੇ ਕਾਰਨਾਮੇ ਮਾੜੇ ਹੋਣਗੇ ਤੇ ਉਹ ਦੇ ਡੋਨਟ ਹੈਵ ਰਿਸਪੈਕਟ ਫॉर ਔਮਨ ਉਹ ਧੀਆਂ ਪੈਣਾ ਦਾ ਸਤਕਾਰ ਨਹੀਂ ਕਰ ਸਕਦੇ ਔਰ ਮਾੜੀ ਸੋਚ ਔਰ ਮਾੜੀ ਅੱਖ ਰੱਖਦੇ ਨੇ ਮੇਰਾ ਇਹ ਮੰਨਣਾ ਸੀਗਾ ਕਿ ਇਹ ਜੇ ਲੋਕ ਨੌਕਾਬਿਨੇਟ ਚ ਹੋਣੇ ਚਾਹੀਦੇ ਔਰ ਨਾ ਹੀ ਇਹ ਜੇ ਲੋਕ ਸਰਕਾਰਾਂ ਚ ਹੋਣੇ ਚਾਹੀਦੇ ਫਾਰਮਰ ਪ੍ਰਾਈਮ ਮਿਨਿਸਟਰ ਦੇਵੇ ਗੋਡੇ ਦੇ ਮੁੰਡੇ ਦਾ ਵੀ ਬੜਾ ਰੋਲਾ ਪਿਆ ਉਹਦੇ ਤੇ ਕੇਸ ਰਜਿਸਟਰ ਹੋਇਆ ਉਹ ਬਾਹਰ ਪਜ ਗਿਆ ਮਗਰ ਬਦਲਾਅ ਦੀ ਸਰਕਾਰ ਦੇ ਹਾਲਾਤ ਵੇਖੋ ਕਿ ਹਲੇ ਵੀ ਉਹਨੂੰ ਫੁੱਲ ਪ੍ਰੋਟੈਕਸ਼ਨ ਭਗਵੰਤ ਮਾਨ ਦੇ ਰਿਹਾ ਔਰ ਉਹਦਾ ਕਾਰਨ ਸਿਰਫ ਇਹ ਸ ਲੋਕੋ ਪੰਜਾਬ ਦੇ ਨੂੰ ਮੈਂ ਦੱਸਣਾ ਚਾਹੁੰਨਾ ਕਿਉਂਕਿ ਇਹ ਮinistr ਆਮ ਆਦਮੀ ਪਾਰਟੀ ਨੂੰ بڑے ਵੱਡੇ ਪੱਦਰ ਤੇ ਲੋਕਲ ਬਾਡੀਜ਼ ਮਹਿਕਮਾ ਤੇ ਹੋਰਾਂ ਤੋਂ ਫੰਡਿੰਗ ਕਰਦਾ ਹੈ ਇਹ ਇਹਨਾਂ ਦਾ ਪੈਸੇ ਬਣਾਉਣ ਦਾ ਇੱਕ ਸਾਧਨ ਬਣਿਆ ਇਹਨਾਂ ਨੂੰ ਇਹ ਆ ਕਿ ਸਾਡੇ ਪੈਸੇ ਆਉਂਦੇ ਰਹਿਣ ਅਸੀਂ ਠੱਗੀ ਠੋਰੀਆਂ ਮਾਰਦੇ ਰਹੀਏ ਕੋਈ ਨਾ ਜਿਹੇ ਜਾਂ ਕੋਈ ਕੰਮ ਕਰੀ ਜਾਂਦਾ ਤੇ ਕਰੀ ਜਾਂਦੇ ਉਹ ਸਾਨੂੰ ਕੋਈ ਫਰਕ ਨਹੀਂ ਨਗਰ ਕੀ ਪੰਜਾਬ ਦੇ ਲੋਕ ਇਸ ਗੱਲ ਨੂੰ ਟੋਲਰੇਟ ਕਰਨਗੇ ਔਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਦ ਚੀਫ ਮਿਨਿਸਟਰ ਦਾ ਆਪ ਦਾ ਕੈਰੈਕਟਰ ਢਿੱਲਾ ਹੋਵੇ ਕੈਰੈਕਟਰਲੈਸ ਬੰਦਾ ਹੋਵੇ ਉਸ ਤੋਂ ਹਾਸ ਰੱਖਣੀ ਕਿ ਉਹ ਦੂਜੇ ਕੈਰੈਕਟਰਲੈਸ ਬੰਦੇ ਦੇ ਖਿਲਾਫ ਐਕਸ਼ਨ ਲੈ ਲੂਗਾ ਆਈ ਥਿੰਕ ਅਸੀਂ ਪੰਜਾਬੀਆਂ ਪੰਜਾਬੀਆਂ ਨੂੰ ਭੁਲੇਖਾ ਘਟਾਰੂ ਚੱਕ ਦੀ ਵੀਡੀਓ ਪਹਿਲਾਂ ਆਈ ਇੱਕ ਕੰਪਲੇਨੈਂਟ ਸਾਹਮਣੇ ਆਇਆ ਉਸ ਕੰਪਲੇਨੈਂਟ ਦਾ ਅ ਸ਼ਿਕਾਇਤ ਉਹਨੇ ਕੀਤੀ ਮਗਰ ਜਿਹੜੀ ਐਸਆਈਟੀ ਬਣੀ ਉਹ ਉਹਨਾਂ ਚੇਤੇ ਅbschara ਦੀ ਬਣੀ ਭਗਵੰਤਮਾਨ ਦੇ ਜਿਹੜੇ ਉਹਨਾਂ ਦੀਆਂ ਆਈਜ਼ ਐਂਡ ਈਅਰਜ਼ ਨੇ ਔਰ ਅਖੀਰ ਚ ਉਹ ਕੰਪਲੇਨੈਂਟ ਨੂੰ ਹੀ ਦਬਾਤਾ ਉਹਨਾਂ ਨੇ ਮਗਰ ਫੈਕਟ ਆਫ ਦਾ ਮੈਟਰ ਇਜ਼ ਕਿ ਕਿਸੇ ਨੂੰ ਨੌਕਰੀ ਦਾ ਝਾਸਾ ਦੇ ਕੇ ਇਹ ਦੋਏ ਕੇਸਾਂ ਚ ਕਹਿੰਦੇ ਨੌਕਰੀ ਦਾ ਝਾਸਾ ਫੇਵਰ ਫੇਵਰੇਟਿਜ਼ਮ ਦੇ ਕੇ ਇਹ ਜੀ ਹਰਕਤਾਂ ਹੋ ਰੀਆਂ ਨੇ ਉਸ ਨੌਜਵਾਨ ਇੱਕ ਦਲਿਤ ਭਰਾ ਇੱਕ ਨੌਜਵਾਨ ਜਿਹੜਾ ਨੌਕਰੀ ਨੂੰ ਤਰਸਦਾ ਸੀ ਉਸ ਕੇਸ 'ਚ ਵੀ ਕੇਸ਼ਵ ਨੂੰ ਇਨਸਾਫ ਨਹੀਂ ਮਿਲਿਆ ਔਰ ਕਟਾਰੂ ਚੱਕ ਅੱਜ ਵੀ ਔਰ ਬਲਕਾਰ ਸਿੰਘ ਅੱਜ ਵੀ ਸਰਕਾਰਾਂ 'ਚ ਬੈ ਕੇ ਆਪਦੀ ਪੋਜੀਸ਼ਨ ਮਿਸਯੂਜ਼ ਕਰ ਰਹੀ ਹੈ ਔਰ ਲੋਕਾਂ ਦਾ ਸਾਡੇ ਪੰਜਾਬ ਦੇ ਧੀਆ ਪੜਣਾ ਦਾ ਮੁੰਡਿਆਂ ਦਾ ਵੱਡੇ ਪੱਦਰ ਤੇ ਸ਼ੋਸ਼ਣ ਕਰ ਰਹੀ ਹੈ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਜੀ ਪੰਜਾਬੀਆਂ ਨੂੰ ਕੀ ਭਾਈ ਜਾਗੋ ਇਹ ਡੋਨਟ ਸਲੀਪ ਓਵਰ ਐਟ ਅ ਸਾਊਂਡ ਦਾ ਕੰਮ ਨਹੀਂ ਹੈ ਬਦਲਾਵ ਦੇ ਨਾਤੇ ਠੱਗੀ ਵੱਜ ਗਈ ਮਗਰ ਦੇਸ਼ ਦੇ ਲੋਕ ਜਾ ਕੇ ਇਹ ਹਿਮਾਚਲ ਗਏ 1% ਦੀ ਵੋਟ ਪਈ ਇਹ ਰਾਜਸਥਾਨ ਗਏ ਹੋਰ ਸੂਬਿਆਂ ਚ ਗਏ ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਕਿਸੇ ਨੇ ਵੋਟ ਨਹੀਂ ਦਿੱਤੀ ਤੁਹਾਡੇ ਜਿਹਦੇ ਜਿਹਦੇ ਨਾਲ ਮਰਜੀ ਮਖਰੇਵੇ ਹੋਣਗੇ ਗੁੱਸੇ ਗਲੇ ਹੋਣਗੇ ਮਗਰ ਪੰਜਾਬ ਦੀ ਧਰਤੀ ਦਾ ਇਹ ਸ਼ਹੀਦਾਂ ਦੀ ਧਰਤੀ ਦਾ ਇਹ ਗੌਰਵਮਈ ਇਤਿਹਾਸ ਪੰਜਾਬੀਆਂ ਦਾ ਹੈ ਔਰ ਮੈਂ ਆਸ ਉਮੀਦ ਕਰਦਾ ਕਿ ਜੇ ਸਰਕਾਰਾਂ ਫੇਲ ਹੋ ਰਹੀਆਂ ਨੇ ਕਾਰਵਾਈ ਕਰਨ 'ਚ ਤੁਸੀਂ ਸਾਰੇ ਇਕੱਠੇ ਹੋ ਕੇ ਸਰਕਾਰ ਦੇ ਭਗਵੰਤ ਮਾਨ ਦੇ ਨਿੱਕੂ ਕੇਦਰੀਵਾਲ ਦੇ ਗਲ 'ਚ ਕੂਠ ਦੇ ਕੇ ਇਹਨਾਂ ਦੇ ਖਿਲਾਫ ਕਾਰਵਾਈ ਹੋਊਗੀ ਔਰ ਇਹਨਾਂ ਦੇ ਖਿਲਾਫ ਪਰਚਾ ਦਰਜ ਹੋਊਗਾ ਕਿਉਂਕਿ ਕਾਨੂੰਨ ਹਰੇਕ ਨੇ ਇੱਕ ਨੋ 1 ਇਸ ਅਬੋਵ ਲੋ ਕਾਨੂੰਨ ਤੋਂ ਉੱਤੋਂ ਕੋਈ ਨਹੀਂ ਇਸ ਆਸ ਤੇ ਇਸ ਉਮੀਦ ਨਾਲ ਮੈਂ ਗੱਡੀ 'ਚ ਜਾਂਦਾ ਲਾਈਵ ਹੋਇਆ ਆਂ ਅੱਜ ਕਰੂੰਗਾ ਉਮੀਦ ਕਰੂੰਗਾ ਕਿ ਤੁਸੀਂ ਸਾਰੇ ਤਗੜੇ ਹੋ ਕੇ ਇਹਨਾਂ ਦਾ ਘਰਾਓ ਕਰਕੇ ਇਹ ਜੇ ਲੋਕਾਂ ਨੂੰ ਘਰ ਵੀ ਬਿਟਾਵਾਂਗੇ ਤੇ ਜੇਲ੍ਹ ਵੀ ਭੇਜਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ